ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਇਸ ਵੇਲੇ ਅਸੀਂ ਰਮਦਾਸ ਬਲਾਕ ਦੇ ਨੰਗਲ ਸੋਹਲ ਪਿੰਡ ਵਿੱਚ ਹਾਂ, ਕਿਉਂਕਿ ਹੜ੍ਹਾਂ ਕਰਕੇ ਰਮਦਾਸ ਬਲਾਕ ਔਰ ਅਜਨਾਲਾ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਹੈ। ਔਰ ਤੁਹਾਨੂੰ ਨੁਕਸਾਨ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ, ਕਿਉਂਕਿ ਇਹ ਹੁਣ ਇੱਥੇ ਖੇਤਾਂ ਵਿੱਚ ਰੇਤ ਹੀ ਰੇਤ ਵਿਖਾਈ ਦਿੰਦੀ ਹੈ, ਕਿਉਂਕਿ ਜਦੋਂ ਹੜ੍ਹਾਂ ਦਾ ਪਾਣੀ ਇੱਥੇ ਆਇਆ ਹੈ ਤਾਂ ਉਸ ਤੋਂ ਬਾਅਦ ਨਾਲ ਨਾਲ ਜਿਹੜਾ ਕਿ ਸਾਰਾ ਜਿਹੜਾ ਇਲਾਕਾ ਹੈ ਉਹ ਰੇਤ ਨਾਲ ਭਰ ਗਿਆ ਹੈ, ਕਿਉਂਕਿ ਕਿਸਾਨਾਂ ਵਾਸਤੇ ਬਹੁਤ ਵੱਡੀ ਮਾਰ ਹੈ। ਔਰ ਜਿਹੜੀ ਕਿ ਝੋਨੇ ਦੀ ਫਸਲ ਸੀ ਉਹ ਤਾਂ ਖਰਾਬ ਹੋਈ ਹੀ ਹੋਈ ਹੈ, ਔਰ ਅਗੇਤੀ ਜਿਹੜੀ ਖਬਰ ਫਸਲ ਹੈ ਜਿਹੜੀ ਉਹ ਵੀ ਲੱਗਦਾ ਸ਼ਾਇਦ ਹੀ ਉਸ ਦੀ ਬਿਜਾਈ ਹੋਈ ਪਾਵੇਗੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਇੱਥੇ ਕਈ ਫੁੱਟ ਰੇਤ ਭਰ ਚੁੱਕੀ ਖੇਤਾਂ ਵਿੱਚ, ਇਸ ਨੂੰ ਕੱਢਣਾ ਇੱਕ ਵੱਡੀ ਚੁਣੌਤੀ ਹੈ। ਤੇ ਅੱਜ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਤੇ ਸਨ ਫਾਊਂਡੇਸ਼ਨ ਦੇ ਚੇਅਰਮੈਨ ਔਰ ਸਾਂਸਦ ਬਿਕਰਮਜੀਤ ਸਿੰਘ ਸਾਹਨੀ ਪਹੁੰਚੇ ਨੇ ਇੱਥੇ, ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚੇ, ਨਾਲ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਨੇ, ਕਿਉਂਕਿ ਉਹਨਾਂ ਵੱਲੋਂ ਪ੍ਰਸ਼ਾਸਨ ਦੀ ਜਿਹੜੀ ਕਿ ਵੱਡੀ ਇਮਦਾਦ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੀ ਇਹ ਖੇਤਾਂ ਵਿੱਚ ਰੇਤ ਹੈ ਇਸ ਨੂੰ ਕੱਢਿਆ ਜਾਵੇ ਤੇ ਖੇਤਾਂ ਨੂੰ ਮੁੜ ਤੋਂ ਵਾਹੀਯੋਗ ਬਣਾਇਆ ਜਾਵੇ, ਕਿਉਂਕਿ ਕਿਸਾਨਾਂ ਵਾਸਤੇ ਤਾਂ ਬਹੁਤ ਵੱਡੀ ਮਾਰ ਹੈ, ਕਿਉਂਕਿ ਉਹਨਾਂ ਦਾ ਜਿਹੜਾ ਖੜਾ ਝੋਨਾ ਸੀ ਉਸ ਦੀ ਫਸਲ ਜਿਹੜੀ ਬਿਲਕੁਲ ਬਰਬਾਦ ਹੋ ਚੁੱਕੀ ਹੈ। ਔਰ ਬਰਬਾਦੀ ਦਾ ਮੰਜ਼ਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਕਦਰ ਜਿਹੜੀ ਕਿ ਸਾਰੀ ਫਸਲ ਹੈ ਉਹ ਸੜ ਗਲ ਚੁੱਕੀ ਹੈ।
ਤੇ ਇੱਕ ਬਹੁਤ ਵੱਡੀ ਕਰੋਪੀ, ਕੁਦਰਤੀ ਕਰੋਪੀ ਜਿਹੜੀ ਕਿ ਮਾਰ ਝੱਲ ਰਿਹਾ ਹੈ ਬਲਾਕ ਰਮਦਾਸ ਔਰ ਅਜਨਾਲਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਰੇਤ ਜਿਹੜੀ ਇੱਥੇ ਖੇਤਾਂ ਵਿੱਚ ਉਹ ਜਮ੍ਹਾਂ ਹੈ ਔਰ ਇੱਕ ਵੱਡੀ ਚੁਣੌਤੀ ਹੈ। ਪਹਿਲੇ ਇਸ ਰੇਤ ਨੂੰ ਜਿਹੜਾ ਕਿ ਇੱਥੋਂ ਕੱਢਣਾ ਪਵੇਗਾ, ਉਸ ਤੋਂ ਬਾਅਦ ਹੀ ਇੱਥੇ ਜਿਹੜੀ ਕਿ ਉਹ ਨਵੀਂ ਫਸਲ ਦੀ ਬਿਜਾਈ ਹੋ ਸਕੇਗੀ। ਔਰ ਲਗਾਤਾਰ ਜੇ ਗੱਲ ਕਰ ਲਈਏ ਸਨ ਫਾਊਂਡੇਸ਼ਨ ਦੀ, ਤਾਂ ਸਾਂਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਿਛਲੇ ਹਫਤੇ ਵੀ ਇੱਕ ਵੇਅਰ ਹਾਊਸ ਖੋਲ੍ਹਿਆ ਗਿਆ ਸੀ, ਜਿੱਥੇ ਕਿ ਇੱਕ ਹਜ਼ਾਰ ਪਰਿਵਾਰਾਂ ਵਾਸਤੇ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਕਿ ਉੱਥੇ ਸਟੋਰ ਕੀਤੀਆਂ ਗਈਆਂ ਸੀ, ਯਾਨੀ ਕਿ ਇੱਕ ਹਜ਼ਾਰ ਪਰਿਵਾਰ ਨੂੰ ਅਡੋਪਟ ਕੀਤਾ ਗਿਆ ਸੀਗਾ ਸਾਂਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ। ਨਾਲ ਨਾਲ ਪ੍ਰਸ਼ਾਸਨ ਨੂੰ ਪੱਚੀ ਟਰੈਕਟਰ ਤੇ ਪੰਜ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਹੈਂਡਓਵਰ ਕੀਤੀਆਂ ਗਈਆਂ ਸੀ, ਤਾਂ ਜੋ ਜਿਹੜੀ ਡਿਸਿਲਟਿੰਗ ਕਰਵਾਈ ਜਾ ਸਕੇ, ਕਿਉਂਕਿ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਜਿਹੜੀ ਕਿ ਇੱਥੇ ਖੇਤਾਂ ਵਿੱਚ ਗਾਦ ਜਮ੍ਹਾਂ ਹੋ ਚੁੱਕੀ ਹੈ, ਕਿਉਂਕਿ ਜਿੰਨੇ ਚਿਰ ਇਹ ਗਾਦ ਜਾਂ ਰੇਤ ਹਟਾਈ ਨਹੀਂ ਜਾਂਦੀ, ਓਨੇ ਚਿਰ ਨਵੀਂ ਫਸਲ ਉਹ ਇੱਥੇ ਨਹੀਂ ਉਗਾਈ ਜਾ ਸਕਦੀ। ਇਸ ਕਰਕੇ ਲਗਾਤਾਰ ਇਸ ਚੁਣੌਤੀ ਤੋਂ ਪਾਰ ਪਾਉਣ ਵਾਸਤੇ ਵੱਡੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ। ਕਿਉਂਕਿ ਫਿਲਹਾਲ ਜੇ ਗੱਲ ਕਰੀਏ ਤਾਂ ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਉੱਥੇ ਰੇਤ ਹੀ ਰੇਤ ਵਿਖਾਈ ਦੇ ਰਹੀ ਹੈ। ਖੇਤਾਂ ਦਾ ਨਾਮੋ ਨਿਸ਼ਾਨ ਬਿਲਕੁਲ ਖਤਮ ਹੈ। ਫਿਲਹਾਲ ਪੰਜ ਪੰਜ ਛੇ ਛੇ ਫੁੱਟ ਰੇਤ ਜਿਹੜੀ ਕਿ ਉਹ ਖੇਤਾਂ ਵਿੱਚ ਜਮ੍ਹਾਂ ਹੈ ਔਰ ਇਸ ਨੂੰ ਪਹਿਲੇ ਹਟਾਉਣਾ ਪਵੇਗਾ, ਉਸ ਤੋਂ ਬਾਅਦ ਹੀ ਅਗਲੀ ਜਿਹੜੀ ਫਸਲ ਹੈ ਉਸ ਦੀ ਬਿਜਾਈ ਹੋ ਸਕੇਗੀ। ਤਾਂ ਇੱਕ ਵੱਡਾ ਉਪਰਾਲਾ ਜਿਹੜਾ ਸਾਂਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ ਕੀਤਾ ਜਾ ਰਿਹਾ ਹੈ ਔਰ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਸ ਰੇਤ ਨੂੰ ਹਟਾਉਣ ਦਾ ਜਿਹੜਾ ਕੰਮ ਹੈ ਉਸ ਦੀ ਸ਼ੁਰੂਆਤ ਜਿਹੜੀ ਕਿ ਹੁਣੇ ਹੀ ਕੁਝ ਸਮੇਂ ਵਿੱਚ ਕੀਤੀ ਜਾਣੀ ਹੈ। ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਵੀ ਇੱਥੇ ਪਹੁੰਚ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਇੱਥੇ ਜੇਸੀਬੀ ਮਸ਼ੀਨਾਂ ਨਾਲ ਟਰੈਕਟਰ ਨੇ ਔਰ ਨਾਲ ਜਿਨ੍ਹਾਂ ਤੋੜਿਆਂ ਵਿੱਚ ਰੇਤ ਭਰੀ ਜਾਣੀ ਹੈ, ਕਰੀਬ ਦਸ ਹਜ਼ਾਰ ਜਿਹੜੇ ਕਿ ਇੱਥੇ ਉਹ ਬੈਗ, ਪਲਾਸਟਿਕ ਬੈਗਸ ਵੀ ਇੱਥੇ ਉਹ ਲਿਆਏ ਗਏ ਨੇ, ਤਾਂ ਜੋ ਜਿਹੜੀ ਵੀ ਰੇਤ ਹੈ ਉਹ ਖੇਤਾਂ ਵਿੱਚੋਂ ਇੱਥੋਂ ਕੱਢੀ ਜਾਵੇ ਤੇ ਤਾਂ ਜੋ ਜਿਹੜੀ ਅਗਲੀ ਫਸਲ ਦੀ ਤਿਆਰੀ ਵਿੱਚ ਕਿਸਾਨਾਂ ਦਾ ਹੱਥ ਵੰਡਾਇਆ ਜਾ ਸਕੇ, ਕਿਉਂਕਿ ਬਹੁਤ ਵੱਡੀ ਕਰੋਪੀ, ਕੁਦਰਤੀ ਕਰੋਪੀ, ਉਸ ਦੀ ਮਾਰ ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਪਈ ਹੈ। ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਤਬਾਹ ਬਰਬਾਦ ਹੋ ਚੁੱਕੀ ਹੈ ਔਰ ਨਾਲ ਅਗਲੀ ਫਸਲ ਕਿਸ ਤਰ੍ਹਾਂ ਉਸ ਦੀ ਬਿਜਾਈ ਹੋਏਗੀ, ਇੱਕ ਵੱਡੀ ਸਮੱਸਿਆ, ਵੱਡੀ ਜਿਹੜੀ ਕਿ ਉਹ ਸੋਚ ਹੈ ਕਿਸਾਨਾਂ ਨੂੰ, ਉਹ ਕਿਸ ਤਰ੍ਹਾਂ ਹੋਏਗੀ। ਇਸ ਕਰਕੇ ਸਾਂਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ ਜਿਹੜਾ ਕਿ ਵੱਡਾ ਉਪਰਾਲਾ ਕੀਤਾ ਗਿਆ, ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੇ ਖੇਤ ਨੇ ਜਿੱਥਾਂ ਵਿੱਚ ਕਈ ਕਈ ਫੁੱਟ ਰੇਤ ਭਰ ਗਈ ਹੈ, ਉਸ ਰੇਤ ਨੂੰ ਜਿਹੜਾ ਕਿ ਇੱਥੋਂ ਚੁਕਾਉਣ ਦਾ ਕੰਮ ਅੱਜ ਉਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਰਮਦਾਸ। ਇਸ ਵੇਲੇ ਅਸੀਂ ਰਮਦਾਸ ਬਲਾਕ ਦੇ ਨੰਗਲ ਸੋਹਲ ਪਿੰਡ ਵਿੱਚ ਹਾਂ, ਕਿਉਂਕਿ ਹੜ੍ਹਾਂ ਕਰਕੇ ਰਮਦਾਸ ਬਲਾਕ ਔਰ ਅਜਨਾਲਾ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਹੈ ਔਰ ਤੁਹਾਨੂੰ ਨੁਕਸਾਨ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ, ਕਿਉਂਕਿ ਇਹ ਹੁਣ ਇੱਥੇ ਖੇਤਾਂ ਵਿੱਚ ਰੇਤ ਹੀ ਰੇਤ ਵਿਖਾਈ ਦਿੰਦੀ ਹੈ, ਕਿਉਂਕਿ ਜਦੋਂ ਹੜ੍ਹਾਂ ਦਾ ਪਾਣੀ ਇੱਥੇ ਆਇਆ ਹੈ ਤਾਂ ਉਸ ਤੋਂ ਬਾਅਦ ਨਾਲ ਨਾਲ ਜਿਹੜਾ ਕਿ ਸਾਰਾ ਜਿਹੜਾ ਇਲਾਕਾ ਹੈ ਉਹ ਰੇਤ ਨਾਲ ਭਰ ਗਿਆ ਹੈ, ਕਿਉਂਕਿ ਕਿਸਾਨਾਂ ਵਾਸਤੇ ਬਹੁਤ ਵੱਡੀ ਮਾਰ ਹੈ। ਔਰ ਜਿਹੜੀ ਕਿ ਝੋਨੇ ਦੀ ਫਸਲ ਸੀ ਉਹ ਤਾਂ ਖਰਾਬ ਹੋਈ ਹੀ ਹੋਈ ਹੈ ਔਰ ਅਗੇਤੀ ਜਿਹੜੀ ਖਬਰ ਫਸਲ ਹੈ ਜਿਹੜੀ ਉਹ ਵੀ ਲੱਗਦਾ ਸ਼ਾਇਦ ਹੀ ਉਸ ਦੀ ਬਿਜਾਈ ਹੋਈ ਪਾਵੇਗੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਇੱਥੇ ਕਈ ਫੁੱਟ ਰੇਤ ਭਰ ਚੁੱਕੀ ਖੇਤਾਂ ਵਿੱਚ, ਇਸ ਨੂੰ ਕੱਢਣਾ ਇੱਕ ਵੱਡੀ ਚੁਣੌਤੀ ਹੈ। ਤੇ ਅੱਜ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਤੇ ਸਨ ਫਾਊਂਡੇਸ਼ਨ ਦੇ ਚੇਅਰਮੈਨ ਔਰ ਸੰਸਦ ਬਿਕਰਮਜੀਤ ਸਿੰਘ ਸਾਹਨੀ ਪਹੁੰਚੇ ਨੇ। ਇੱਥੇ ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚੇ, ਨਾਲ ਟਰੈਕਟਰ ਟਰੋਲੀਆਂ ਲੈ ਕੇ ਪਹੁੰਚੇ ਨੇ, ਕਿਉਂਕਿ ਉਹਨਾਂ ਵੱਲੋਂ ਪ੍ਰਸ਼ਾਸਨ ਦੀ ਜਿਹੜੀ ਕਿ ਵੱਡੀ ਇਮਦਾਦ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੀ ਇਹ ਖੇਤਾਂ ਵਿੱਚ ਰੇਤ ਹੈ ਇਸ ਨੂੰ ਕੱਢਿਆ ਜਾਵੇ ਤੇ ਖੇਤਾਂ ਨੂੰ ਮੁੜ ਤੋਂ ਵਾਹੀਯੋਗ ਬਣਾਇਆ ਜਾਵੇ, ਕਿਉਂਕਿ ਕਿਸਾਨਾਂ ਵਾਸਤੇ ਤਾਂ ਬਹੁਤ ਵੱਡੀ ਮਾਰ ਹੈ, ਕਿਉਂਕਿ ਉਹਨਾਂ ਦਾ ਜਿਹੜਾ ਖੜਾ ਝੋਨਾ ਸੀ ਉਸ ਦੀ ਫਸਲ ਜਿਹੜੀ ਬਿਲਕੁਲ ਬਰਬਾਦ ਹੋ ਚੁੱਕੀ ਹੈ। ਔਰ ਬਰਬਾਦੀ ਦਾ ਮੰਜ਼ਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਕਦਰ ਜਿਹੜੀ ਕਿ ਸਾਰੀ ਫਸਲ ਹੈ ਉਹ ਸੜ ਗਲ ਚੁੱਕੀ ਹੈ। ਤੇ ਇੱਕ ਬਹੁਤ ਵੱਡੀ ਕਰੋਪੀ, ਕੁਦਰਤੀ ਕਰੋਪੀ ਜਿਹੜੀ ਕਿ ਮਾਰ ਝੱਲ ਰਿਹਾ ਹੈ ਬਲਾਕ ਰਮਦਾਸ ਔਰ ਅਜਨਾਲਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਫੁੱਟ ਰੇਤ ਜਿਹੜੀ ਇੱਥੇ ਖੇਤਾਂ ਵਿੱਚ ਉਹ ਜਮ੍ਹਾਂ ਹੈ ਔਰ ਇੱਕ ਵੱਡੀ ਚੁਣੌਤੀ ਹੈ। ਪਹਿਲੇ ਇਸ ਰੇਤ ਨੂੰ ਜਿਹੜਾ ਕਿ ਇੱਥੋਂ ਕੱਢਣਾ ਪਵੇਗਾ, ਉਸ ਤੋਂ ਬਾਅਦ ਹੀ ਇੱਥੇ ਜਿਹੜੀ ਕਿ ਉਹ ਨਵੀਂ ਫਸਲ ਦੀ ਬਿਜਾਈ ਹੋ ਸਕੇਗੀ। ਔਰ ਲਗਾਤਾਰ ਜੇ ਗੱਲ ਕਰ ਲਈਏ ਸਨ ਫਾਊਂਡੇਸ਼ਨ ਦੀ ਤਾਂ ਸੰਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਿਛਲੇ ਹਫਤੇ ਵੀ ਇੱਕ ਵੇਅਰ ਹਾਊਸ ਖੋਲ੍ਹਿਆ ਗਿਆ ਸੀ, ਜਿੱਥੇ ਕਿ ਇੱਕ ਹਜ਼ਾਰ ਪਰਿਵਾਰਾਂ ਵਾਸਤੇ ਸਾਰੀਆਂ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਕਿ ਉੱਥੇ ਸਟੋਰ ਕੀਤੀਆਂ ਗਈਆਂ ਸੀ, ਯਾਨੀ ਕਿ ਇੱਕ ਹਜ਼ਾਰ ਪਰਿਵਾਰ ਨੂੰ ਅਡੋਪਟ ਕੀਤਾ ਗਿਆ ਸੀਗਾ ਸੰਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ। ਨਾਲ ਨਾਲ ਪ੍ਰਸ਼ਾਸਨ ਨੂੰ ਪੱਚੀ ਟਰੈਕਟਰ ਤੇ ਪੰਜ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਹੈਂਡਓਵਰ ਕੀਤੀਆਂ ਗਈਆਂ ਸੀ ਤਾਂ ਜੋ ਜਿਹੜੀ ਡਿਸਿਲਟਿੰਗ ਕਰਵਾਈ ਜਾ ਸਕੇ, ਕਿਉਂਕਿ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਜਿਹੜੀ ਕਿ ਇੱਥੇ ਖੇਤਾਂ ਵਿੱਚ ਗਾਦ ਜਮ੍ਹਾਂ ਹੋ ਚੁੱਕੀ ਹੈ, ਕਿਉਂਕਿ ਜਿੰਨੇ ਚਿਰ ਇਹ ਗਾਦ ਜਾਂ ਰੇਤ ਹਟਾਈ ਨਹੀਂ ਜਾਂਦੀ ਓਨੇ ਚਿਰ ਨਵੀਂ ਫਸਲ ਉਹ ਇੱਥੇ ਨਹੀਂ ਉਗਾਈ ਜਾ ਸਕਦੀ। ਇਸ ਕਰਕੇ ਲਗਾਤਾਰ ਇਸ ਚੁਣੌਤੀ ਤੋਂ ਪਾਰ ਪਾਉਣ ਵਾਸਤੇ ਵੱਡੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ, ਕਿਉਂਕਿ ਫਿਲਹਾਲ ਦੇ ਗੱਲ ਕਰੀਏ ਤਾਂ ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਉੱਥੇ ਰੇਤ ਹੀ ਰੇਤ ਵਿਖਾਈ ਦੇ ਰਹੀ ਹੈ। ਖੇਤਾਂ ਦਾ ਨਾਮੋ ਨਿਸ਼ਾਨ ਬਿਲਕੁਲ ਖਤਮ ਹੈ। ਫਿਲਹਾਲ ਪੰਜ ਪੰਜ ਛੇ ਛੇ ਫੁੱਟ ਰੇਤ ਜਿਹੜੀ ਕਿ ਉਹ ਖੇਤਾਂ ਵਿੱਚ ਜਮ੍ਹਾਂ ਹੈ ਔਰ ਇਸ ਨੂੰ ਪਹਿਲੇ ਹਟਾਉਣਾ ਪਵੇਗਾ, ਉਸ ਤੋਂ ਬਾਅਦ ਹੀ ਅ, ਅਗਲੀ ਜਿਹੜੀ ਫਸਲ ਹੈ ਉਸ ਦੀ ਬਿਜਾਈ ਹੋ ਸਕੇਗੀ। ਤਾਂ ਅ, ਇੱਕ ਵੱਡਾ ਉਪਰਾਲਾ ਜਿਹੜਾ ਸਾਂਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ ਕੀਤਾ ਜਾ ਰਿਹਾ ਹੈ ਔਰ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਸ ਰੇਤ ਨੂੰ ਹਟਾਉਣ ਦਾ ਜਿਹੜਾ ਕੰਮ ਹੈ, ਉਸ ਦੀ ਸ਼ੁਰੂਆਤ ਜਿਹੜੀ ਕਿ ਹੁਣੇ ਹੀ ਕੁਝ ਸਮੇਂ ਵਿੱਚ ਕੀਤੀ ਜਾਣੀ ਹੈ। ਫਾਈਨਾਂਸ ਮਿਨਿਸਟਰ ਹ- ਹਰਪਾਲ ਸਿੰਘ ਚੀਮਾ ਵੀ ਇੱਥੇ ਪਹੁੰਚ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਇੱਥੇ ਜੇਸੀਬੀ ਮਸ਼ੀਨਾਂ ਨਾਲ ਅ, ਟਰੈਕਟਰ ਨੇ ਔਰ ਨਾਲ ਜਿਨ੍ਹਾਂ ਤੋੜਿਆਂ ਵਿੱਚ ਰੇਤ ਭਰੀ ਜਾਣੀ ਹੈ, ਕਰੀਬ ਦਸ ਹਜ਼ਾਰ ਜਿਹੜੇ ਕਿ ਇੱਥੇ ਉਹ ਬੈਗ, ਪਲਾਸਟਿਕ ਬੈਗਸ ਵੀ ਇੱਥੇ ਉਹ ਲਿਆਏ ਗਏ ਨੇ, ਤਾਂ ਜੋ ਜਿਹੜੀ ਵੀ ਅ, ਰੇਤ ਹੈ ਉਹ ਖੇਤਾਂ ਵਿੱਚੋਂ ਇੱਥੋਂ ਕੱਢੀ ਜਾਵੇ ਤੇ ਤਾਂ ਜੋ ਜਿਹੜੀ ਅਗਲੀ ਫਸਲ ਦੀ ਤਿਆਰੀ ਵਿੱਚ ਕਿਸਾਨਾਂ ਦਾ ਹੱਥ ਵੰਡਾਇਆ ਜਾ ਸਕੇ, ਕਿਉਂਕਿ ਬਹੁਤ ਵੱਡੀ ਕਰੋਪੀ, ਕੁਦਰਤੀ ਕਰੋਪੀ, ਉਸ ਦੀ ਮਾਰ ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਪਈ ਹੈ। ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਤਬਾਹ ਬਰਬਾਦ ਹੋ ਚੁੱਕੀ ਹੈ ਔਰ ਨਾਲ ਅਗਲੀ ਫਸਲ ਕਿਸ ਤਰ੍ਹਾਂ ਉਸ ਦੀ ਬਿਜਾਈ ਹੋਏਗੀ, ਇੱਕ ਵੱਡੀ ਸਮੱਸਿਆ, ਵੱਡੀ ਜਿਹੜੀ ਕਿ ਉਹ ਸੋਚ ਹੈ ਕਿਸਾਨਾਂ ਨੂੰ, ਉਹ ਕਿਸ ਤਰ੍ਹਾਂ ਹੋਏਗੀ। ਇਸ ਕਰਕੇ ਅ, ਸਾਂਸਦ ਬਿਕਰਮਜੀਤ ਸਿੰਘ ਸਾਹਨੀ ਵੱਲੋਂ ਜਿਹੜਾ ਕਿ ਵੱਡਾ ਉਪਰਾਲਾ ਕੀਤਾ ਗਿਆ, ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੇ ਅ, ਖੇਤ ਨੇ ਜਿੱਥਾਂ ਵਿੱਚ ਕਈ ਕਈ ਫੁੱਟ ਰੇਤ ਭਰ ਗਈ ਹੈ, ਉਸ ਰੇਤ ਨੂੰ ਜਿਹੜਾ ਕਿ ਇੱਥੋਂ ਚੁਕਾਉਣ ਦਾ ਕੰਮ ਅੱਜ ਉਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਰਮਦਾਸ।